ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਆਪਣੇ ਬਾਬਾ ਸ਼ੇਖ ਫਰੀਦ ਜੀ ਦੇ ਪਾਵਨ ਪਵਿੱਤਰ ਧਰਤੀ ਤੇ ਇੱਥੇ ਲੰਗਰ ਲਾਇਆ ਸੀਗਾ ਜੀ ਕੋਠੇ ਵੜਿੰਗਾਂ ਦੀ ਸੰਗਤਾਂ ਨੂੰ। ਤਾਂ ਸੁਬਾਹ ਤੋਂ ਚੱਲ ਰਿਹਾ, ਸੁਬਾਹ ਤੋਂ ਲੈ ਕੇ ਮਤਲਬ ਪਿਛਲੇ ਪਹਿਰ ਫਿਰ ਦੁਬਾਰਾ ਆਪਾਂ ਫੇਰ ਲੰਗਰ ਚਲਾਇਆ ਜੀ। ਤੇ ਉਦੋਂ ਪਹਿਲਾਂ ਆਪਣਾ ਜਾਣੀ ਕਿ ਮਿੱਸੇ ਪ੍ਰਸ਼ਾਦੇ ਸੀਗੇ ਤੇ ਅਚਾਰ ਸੀਗਾ, ਤੇ ਹੁਣ ਕੀ ਨਾ ਉਦੋਂ ਬਾਅਦ ਚ ਸਬਜ਼ੀ, ਦੁੱਧ ਚ ਪੱਤੀ ਵਗੈਰਾ, ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਰਾ ਕੁਝ ਚੱਲ ਰਿਹਾ ਜੀ। ਮਹਾਰਾਜ ਦੀ ਕਿਰਪਾ ਨਾਲ ਦੇਖੋ ਜੀ। ਤੇ ਬਾਕੀ ਕੱਲ੍ਹ ਨੂੰ ਗੁਰੂ ਮਹਾਰਾਜ ਜੀ ਦਾ ਨਗਰ ਕੀਰਤਨ ਆ ਜੀ, ਜ਼ਰੂਰ ਆਉਣਾ ਇੱਥੇ, ਸੱਚੇ ਪਾਤਸ਼ਾਹ ਨੂੰ ਨਮਸਕਾਰ ਕਰਨੀ ਆ। ਤੇ ਕੱਲ੍ਹ ਨੂੰ ਨਗਰ ਕੀਰਤਨ ਸਜਾਏ ਜਾਣਗੇ ਤੇ ਲੰਗਰ ਪ੍ਰਸ਼ਾਦੇ ਆ। ਗੁਰੂ ਮਹਾਰਾਜ ਦੀ ਕਿਰਪਾ ਨਾਲ ਫੁੱਲ ਜ਼ੋਰਾਂ ਤੇ ਚੱਲ ਰਹੇ ਜੀ, ਫੁੱਲ ਜ਼ੋਰਾਂ ਤੇ ਮੇਲਾ। ਕੋਈ ਕਿਸੇ ਦਾ ਵਹਿਮ ਭਰਮ ਨਾ ਹੋਵੇ ਵੀ ਮੇਲਾ ਘੱਟ ਭਰਿਆ ਜਾਂ ਕਿਵੇਂ ਆ, ਤਾਂ ਬਾਬੇ ਸ਼ੇਖ ਫਰੀਦ ਦੀ ਕਿਰਪਾ ਸਦਕੇ ਮੇਲਾ ਬਹੁਤ ਵਧੀਆ ਜਾਣੀ ਕਿ ਭਰਿਆ ਤੇ ਬਹੁਤ ਜ਼ਿਆਦਾ ਰਸ਼ ਆ। ਸਾਡੇ ਸੇਵਾਦਾਰ ਆ, ਸੇਵਾ ਨਿਭਾ ਰਹੇ ਆ ਜੀ।
ਲਿਫਾਫੇ ਦੇ ਨਾਲ ਪਵਾ ਲਾ।
ਹਾਂਜੀ, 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 ਪਵਾਓ, ਪਵਾਓ ਜੀ, ਪਵਾਓ, ਵਾਧੂ, ਵਾਧੂ, ਵਾਧੂ ਗੁਰੂ ਘਰ ਦੇ ਘਰੇ। ਹਾਂ, ਹਾਂ, ਪਵਾਓ, ਪਵਾਓ, ਪਵਾਓ। ਜ਼ਰੂਰ, ਜ਼ਰੂਰ, ਜ਼ਰੂਰ।
ਠੰਡਾ ਜਲ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਗਰਮਾ ਗਰਮ ਪ੍ਰਸ਼ਾਦੇ, ਗਰਮਾ ਗਰਮ ਦੁੱਧ, ਠੰਡਾ।
ਬਾਬਾ ਸ਼ੇਖ ਫਰੀਦ ਜੀ ਸਭ ਸੰਗਤਾਂ ਤੇ ਕਿਰਪਾ ਕਰਨ ਜੀ, ਕਿਉਂਕਿ ਸੰਗਤਾਂ ਨੇ ਤਨ ਮਨ ਦੀ ਜਿਹੜੀ ਧਨ ਨਾਲ ਸੇਵਾ ਕੀਤੀ ਆ ਤੇ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਜਿੰਨੇ ਜੋਗੇ ਸੀ ਆਪਣੇ ਕੋਠੇ ਵੜਿੰਗਾਂ ਦੀ ਸੰਗਤ ਬਹੁਤ ਇਮਾਨਦਾਰੀ ਨਾਲ ਤੇ ਪਿਆਰ ਨਾਲ, ਸਤਿਕਾਰ ਨਾਲ ਸੰਗਤਾਂ ਨੂੰ ਲੰਗਰ ਛਕਾ ਰਹੇ ਆ ਤੇ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਜੀ, ਕਿਉਂਕਿ ਕੰਮ ਤਾਂ ਆਪਾਂ ਕਰਦੇ ਰਹਿਣਾ। ਚਲੋ, ਇਹੋ ਜਿਹੇ ਮਤਲਬ ਧਾਰਮਿਕ ਤੇ ਲੰਗਰ ਪ੍ਰਸ਼ਾਦਾ ਜਿੰਨੇ ਜੋਗੇ ਆਪਾਂ ਨੂੰ ਉਪਰਾਲਾ ਕਰਨਾ ਚਾਹੀਦਾ। ਤੇ ਸਾਰੀਆਂ ਸੰਗਤਾਂ ਬੜੇ ਚਾਅ ਨਾਲ, ਧੂਮ ਧਾਮ ਨਾਲ ਬਾਬਾ ਸ਼ੇਖ ਫਰੀਦ ਜੀ ਦੇ।
ਗਰਮ ਪ੍ਰਸ਼ਾਦੇ, ਗਰਮਾ ਗਰਮ ਦੁੱਧ ਜੀ, ਠੰਡਾ ਜਲ।
ਸਾਡੇ ਸੇਵਾਦਾਰਾਂ ਦੇ ਗਲ ਬੈਠੇ ਪਏ ਆ।
ਗਰਮ ਦੁੱਧ, ਗਰਮਾ ਗਰਮ ਪ੍ਰਸ਼ਾਦੇ, ਠੰਡਾ ਜਲ ਜੀ।
ਕਿਉਂਕਿ ਸਾਊਂਡ ਦਾ ਸਾਡਾ ਸਿਸਟਮ ਥੋੜ੍ਹਾ ਜਿਹਾ ਉਹ ਖਰਾਬੀ, ਪਤਾ ਨਹੀਂ ਕੀ ਚੱਕਰ ਬਣ ਗਿਆ ਸੀ, ਚਲਾ ਗਿਆ ਕਿ ਕਿਵੇਂ ਆ। ਇਸ ਕਰਕੇ ਅਸੀਂ ਇਸ ਤਰੀਕੇ ਨਾਲ ਗੁਰੂ ਦੀ ਇਜਾਜ਼ਤ ਨਾਲ ਜੋ ਵੀ ਚੱਲ ਰਿਹਾ ਕੰਮ।
ਅੱਗੇ ਹੋਈ ਚੱਲੋ ਜੀ, ਅੱਗੇ ਹੋਈ ਚੱਲੋ। ਪ੍ਰਸ਼ਾਦਾ ਛਕ ਕੇ ਜੀ। ਵਾਹਿਗੁਰੂ। ਅੱਗੇ ਹੋਈ ਚੱਲੋ ਜੀ।
ਚਲੋ ਠੀਕ ਆ ਜੀ, ਕੱਲ ਨੂੰ। ਸਤਿ ਸ੍ਰੀ ਅਕਾਲ।
ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਤੇ ਗੁਰੂ ਮਹਾਰਾਜ ਦੀ ਕੱਲ ਨੂੰ ਕਿਰਪਾ ਸਦਕੇ ਨਗਰ ਕੀਰਤਨ ਸਜਾਏ ਜਾਣਗੇ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਬਾਬਾ ਸ਼ੇਖ ਫਰੀਦ ਜੀ ਦੇ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨੀ ਜੀ। ਤੇ ਚਲੋ, ਇੰਨੇ ਕਹਿੰਦੇ ਹੋਏ ਇਜਾਜ਼ਤ ਲੈਣੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।